ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਸਿੰਘ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਅਡਰੈਸ ਇੱਕ ਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਮੱਥੂ ਚੱਕ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਵਿਕਤਾ ਮਲਕੀਤ ਸਿੰਘ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਇੱਕ ਗਾਂ ਦੋਸਤੋ ਬਿਲਕੁਲ ਤਾਜੀ ਸੂਈ ਸਵਾਈ ਦੀ ਆਪਾਂ ਜਿਹੜੀ ਵੀਡੀਓ ਅੱਜ ਬਣਾਉਣੀ ਆ ਡिटੇਲ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਦੱਸਾਂਗੇ ਉਸ ਤੋਂ ਪਹਿਲਾਂ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆਗੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੜੀ ਗੱਲ ਨਾ ਹੋਵੇ ਆਓ ਆਪਾਂ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਇਸ ਘਾਤੀ ਵੀਰ ਦੇ ਕੋਲੋਂ ਪੁੱਛ ਲੈਂਦੇ ਆ ਜੀ ਹਾਂ ਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਹੋਰ ਠੀਕ ਠਾਕ ਵਧੀਆ ਵਧੀਆ ਕਰਤਾ ਮਾੜਾ ਚੱਲੀ ਇਹਦੇ ਵਧੀਆ ਕੰਮ ਕਰ ਹਾਂ ਜੀ ਹਾਂ ਜੀ ਵਿੱਚੋਂ ਬਾਬਾ ਟੈਂਪਰੇ ਗਲਾਸ਼ ਬਾਬਾ ਟੈਂਪਰੇ ਗਲਾਸ਼ ਇਹ ਤਾਂ ਕਰਦੇ ਕਮਾਂ ਕਰਾਂਗੇ ਠੀਕ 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 ਤੇ ਆਪਣਾ ਡਰੈੱਸ ਬੋਲ ਦਿਓ ਕਿਹੜਾ ਆਪਣਾ ਡਰੈੱਸ ਵੀਰ ਜੀ 6590 ਚੱਕ ਹਾਂਜੀ ਤਹਿਸੀਲ ਪੱਟੀ ਜ਼ਿਲ੍ਹਾ ਤਰਨਤਾਰਨ ਨਾਮ ਆਪਣਾ ਮਲਕੀਤ ਸਿੰਘ ਫੋਨ ਨੰਬਰ ਬੋਲ ਦਿਓ ਫੋਨ ਨੰਬਰ ਆਪਣਾ 91496 73301 ਠੀਕ ਹੈ ਜੀ ਜਿਹੜੀ ਗਾਜ ਆਪਾਂ ਸੇਲ ਕਰਨੀ ਹੈ ਸੁਬਾ ਕਨਵਾਸ ਹੋਈ ਹੈ ਵੀ ਕੁਈ ਨਾ ਮੇਰਾ 4-5 ਦਿਨ ਹੋ ਗਿਆ ਨਾੜੂ ਨਾਲ ਦੀ ਬੱਚੀ ਤੇ ਮੈਂ ਸਰੀ ਬੱਚਾ ਕੀ ਦਿੱਤਾ ਨਹੀਂ 20 ਹੈ ਜੀ ਲਓ ਦੋਸਤੋ 80 ਦੀ ਬੱਚੀ ਆ ਪ्युअर ਠੀਕ ਹੈ ਜੀ ਬਿਲਕੁਲ ਦੋਸਤੋ ਸੇਮ ਕਲਰ ਗਾਂ ਦਾ ਤੇ ਵਛੀ ਦਾ 4 ਤੋਂ 5 ਦਿਨ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਜੇ ਨਾੜੂ ਦਾ ਦਾਲਤ ਨੂੰ ਖਾਤਮ ਹੈ ਬੱਚੀ ਦਾ ਤੇ ਹੁਣ ਜਿਹੜਾ ਵੀਰ ਦੁੱਧ ਕਿੰ ਲਈਏ ਜਾਂ ਬੋਲਾ ਕਿੰ ਲਈਏ ਕਿੰਨਾ ਕੁ ਤਿਆਰ ਹੈ ਇਹ ਜਿਹੜਾ ਹੁਣਾ ਹੁਣਾ 14 ਕਿਤੇ ਲੱਗ ਬੰਨੇ 14 ਤੇ ਲੱਗੇ ਬੰਨੇ ਜਿਹੜਾ ਆਪਾਂ ਚਵਾ ਦੇਣਾ ਚਵਾ ਦੇਣਾ ਠੀਕ ਹੈ ਜੀ ਚਵਾਈ ਚੁਈ ਵਧੀਆ ਇੱਕ ਨੰਬਰ ਦੀ ਨੰਬਰ ਜੀ ਵੀਰ ਜੀ ਠੀਕ ਹੈ ਜੀ ਬਾਕੀ ਇਹ ਨਿਕਰਮ ਵਾਲੀ ਗਰਮ ਆ ਭਾਵੇਂ ਇਧਰ ਦੀ ਬਹਿ ਜਾਓ ਲਓ ਠੀਕ ਹੈ ਜੀ ਜਿੱਧਰ ਦੀ ਮਰਜ਼ੀ ਬਹਿ ਜਾਓ ਲਓ ਦੋਸਤੋ ਪੂਰੀ ਸੀਲਸ ਲੱਗ ਗਿਆ ਜੀ ਜਿੱਧਰ ਦੀ ਮਰਜ਼ੀ ਬਹਿ ਜਾਓ ਠੀਕ ਹੈ ਜੀ ਮੂੰਹ ਦੋਸਤੋ ਮੂੰਹ ਵਾਲੇ ਪਾਸੇ ਵੇਖੀ ਤੇ ਸ਼ਾਈ ਵਾਲ ਦਾ ਕ੍ਰੋਸ ਸੰਗਰਾਤੀ ਤੇ ਬੈਕ ਸਾਈਡ ਤੋਂ ਦੋਸਤੋ ਵੇਖੀਏ ਪਿੱਛੇ ਨੇ ਪਾਸੇ ਤੇ ਇਹ ਦੋਸਤੋ ਚੈਲਸੀ ਦਾ ਰੰਗ ਰੱਖਦੀ ਹੈ ਬਾਕੀ ਕ੍ਰੋਸ ਸੰਗ ਦੇ ਵਿੱਚ ਆਉਂਦੀ ਹੈ ਜੀ ਤੇ ਜਿਹੜੀ ਆ ਆਰਡਰ ਕੁਆਲਿਟੀ ਆਕਰੋਜੀ ਚੈੱਕ ਅਜੇ ਦੋਸਤੋ ਵੀਡੀਓ ਬਣਾਉਂਦਾ ਟਾਈਮ ਕੋਈ ਸ਼ਾਮ ਬਾਕੀ ਇਹ ਨਹੀਂ ਵੀ ਉਧਰੋਂ ਪੁਰ ਕੋਈ ਉਧਰੋਂ ਪੁਰ ਜਿੱਧਰ ਦੀ ਮਰਜ਼ੀ ਐਕਦਾ ਪੂਰੀ ਦੋਸਤੋ ਸੀਲਸ ਲੱਗ ਗਈ ਬਾਕੀ ਫੇਰ ਵੀ ਕਿਸੇ ਵੀਰ ਨੇ ਖੜਨੀ ਆ ਤੇ ਆਪਣੀ ਤਸੱਲੀ ਆਪ ਵਿਜਿਟ ਕਰਕੇ ਕਰ ਸਕਦੇ ਹੋ ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀਆਂ ਤੇ ਵੀਡੀਓ ਕਾਲ ਤੇ ਬੇਸ਼ੱਕ ਅੱਧੀ ਵੀ ਕਰਾ ਸਕਦੇ ਹਾਂ ਜੀ ਤੇ ਇਹ ਵੀ ਜੀ ਤੋਰ ਕੇ ਵਿਖਾਈਏ ਰੱਸੀ ਭਾਗੇ ਚਾਹੁੰਦੇ ਵੀਰ ਕੋ ਰੱਸੀ ਤੇ ਬਣਾਏ ਵੀਰ ਜੀ ਭਾਵੇਂ ਇਹਨੂੰ ਰੱਸੀ ਪਾ ਲੋ ਭਾਵੇਂ ਬਿਨਾਂ ਰੱਸੀ ਦੇ ਚੋ ਲੋ ਠੀਕ ਹੈ ਜੀ ਉਹ ਆਪਣੀ ਮਰਜ਼ੀ ਹੈ। ਦਿੱਕਤ ਕੋਈ ਨਹੀਂ ਚੁਆਉਣ ਦੇ ਵਿੱਚ ਹਨਾ। ਕੋਈ ਗੱਲ ਨਹੀਂ ਨੂੰ ਜੀ ਕਰ ਮਰਜੀ। ਠੀਕ ਹੈ ਜੀ। ਦੋਸਤੋ ਚੁਆਈ ਚ ਵੀ ਇਹਦੀ ਇੱਕ ਨੰਬਰ ਦੀ ਹੈ ਵੀਰਜੰਦਾ ਵੀ ਕੋਈ ਵੀਰ ਜਿੱਦਾਂ ਮਰਜ਼ੀ ਚੁਆਈ ਕਰ ਲੇ ਬੇਸ਼ੱਕ ਰੱਸੀ ਪਾ ਕੇ ਚੁਆਈ ਕਰ ਲਓ ਬੇਸ਼ੱਕ ਰੱਸੀ ਤੋਂ ਬਿਨਾ ਚੁਆਈ ਕਰ ਲੇ ਕੋਈ। ਹਾਂ ਜੀ। ਮੈਂ ਦੋਸਤੋ ਪਹਿਲਾਂ ਕਹਿ ਚੁੱਕਾ ਹਾਂ ਵੀ ਜੇ ਕਿਸੇ ਵੀਰ ਨੇ ਆਨਲਾਈਨ ਮੰਗਵਾਉਣੀ ਹੈ ਤੇ ਆਪਣੀ ਬੇਸ਼ੱਕ ਇੱਕ ਟਾਈਮ ਵੀਡੀਓ ਕਾਲ ਤੇ ਵੀ ਚੁਆਈ ਕਰਾ ਸਕਦਾ। ਤੇ ਸਭ ਤੋਂ ਵਧੀਆ ਗੱਲ ਦੋਸਤੋ ਵਿਜ਼ਿਟ ਕਰ ਲਿਆ ਕਰੋ ਆਪਣੀ ਕਿਉਂਕਿ ਪਸ਼ੂ ਖਰੀਦਣ ਤੋਂ ਪਹਿਲਾਂ ਆਪਣੀ ਤਸੱਲੀ ਜਿਹੜੀ ਇੱਕ ਰ ਹੋ ਜਾਈ ਉਹਦੇ ਕਹਾਵਲੀ ਚੀਜ਼ ਹੁੰਦੀ ਹੈ ਦੋਸਤੋ ਕਈ ਵਾਰ ਕੋਈ ਚਲੋ ਮਾਲਕ ਨਾ ਕਰੇ ਕੋਈ ਰਸਤੇ 'ਚ ਜਾਂਦੀ ਨੂੰ ਕੋਈ ਫਾਲਟ ਪੈ ਜੇ ਫਿਰ ਉਹ ਜ਼ਿੰਮੇਵਾਰੀ ਜੀ ਬਣ ਜਾਂਦੀ ਹੈ। ਬਾਕੀ ਦਾ ਵਸ਼ੀ ਨੇ ਬੰਨਾ ਜਾਂਦੇ ਤਾਂ ਖਾਲੀ ਹੋਈ ਨਾ। ਹਾਂਜੀ ਹਾਂਜੀ। ਚਵਾਈਆਂ ਦੋਸਤੋ ਜਿਵੇਂ ਜਿਵੇਂ ਲੱਗੀਆਂ ਨੂੰ ਕਰਮਾਈ ਰਹਿੰਦੇ ਆ ਰੋਟਾ ਸੋਨਾ ਤਿਆਰ ਕਰਨਾ। ਤਕ ਲੈਓ ਜੀ ਮੋੜੋ ਜੀ। ਬਾਕੀ ਭਾਵੇਂ ਇਹ ਨਹੀਂ ਪੀ ਉੱਥੇ ਖੁਰਲੀ ਦੇ ਇੱਥੇ ਬਹਿ ਜਾ ਥੱਲੇ ਦੇ ਲੋ। ਲਓ ਜੀ। ਗੱਦਾ ਮਰ ਗਿਆ। ਦੋ ਤੋ ਸੀਲਸ ਲੱਗੇ ਜੇ ਪੂਰੀ ਕਿੱਥੇ ਮਰਗੀ ਖਲਾੜ ਕੇ ਤੋ ਠੀਕ ਹੈ ਜੀ ਅੱਛਾ ਵੀ ਚਵਾਈ ਹੱਥੀਂ ਕਰਦੇ ਹੋ ਹੱਥੀਂ ਕਰੀਏ ਜੀ ਠੀਕ ਹੈ ਜੀ ਦੋ ਤੋ ਹੱਥੀਂ ਚਵਾਈ ਮੁੱਠੀ ਵਾਲਾ ਥਣ ਬਹੁਤ ਵਧੀਆ ਜੇ ਕਿਸੇ ਵੀ ਨੂੰ ਚਵਾਈ ਮਸ਼ੀਨ ਤੇ ਕਰਨੀ ਹੈ ਤੇ ਤਾਂ ਵੀ ਦੋਸਤੋ ਥਾਣੇ ਬਹੁਤ ਵਧੀਆ ਮਸ਼ੀਨ ਤੇ ਚਵਾਈ ਕਰਨ ਵਾਲਾ ਗਾਵਾ ਦੋਸਤੋ ਦੋ ਬਣ ਜਾਂਦੀਆਂ ਜੇ ਕੋਈ ਵੀਰ ਚੰਗੀ ਸੰਭਾਲ ਲਏ ਤੇ ਬੱਛੀ ਵੀ ਦੋਸਤੋ ਸਾਲ ਦੇ ਵਿੱਚ ਤਿਆਰ ਹੋ ਜਾਂਦੀ ਹੈ। ਬਾਕੀ ਦੋਸਤੋ ਗਾਂ ਦਾ ਪ੍ਰਿੰਟ ਜਿਹੜਾ ਬਹੁਤ ਸੋਹਣਾ ਵਾ ਅਜੇ ਦੋਸਤੋ ਨਵਾਈ ਨਹੀਂ ہوئی ਨੀ ਵੀਰ ਨੇ ਕਿਉਂਕਿ ਥੋੜੀ ਜੀ ਸਜੇ ਸੋਇਆ ਕਰਕੇ ਪਸ਼ੂ ਚਲੋ ਕਈ ਰੱਖ। ਸਜਾ ਕਰਕੇ ਨੇ ਇਹਨੂੰ ਇੱਕ ਮੌਸਮ ਬਦਲ ਬਦਲ ਜੇ ਹਾਂਜੀ ਹਾਂਜੀ ਹਾਂਜੀ। ਦੁੱਧ ਦੋਸਤੋ 14 ਕਿਲੋ ਦੁੱਧ ਕਿਲੋ ਜਾਂ ਬੋੜਾ ਕਿਲੋ ਤਿਆਰ ਹੈ ਬਿਲਕੁਲ। ਤੇ ਮੁੱਲ ਆਪਾਂ ਵੇਚਦੇ ਕੋਲੋਂ ਪੁੱਛ ਲੈਂਦੇ ਆ ਕੀ ਮੁੱਲ ਕਰਦਾ ਵੀ। ਲਓ ਜੀ ਦੋਸਤੋ। ਬਹੁਤ ਹੀ ਠੰਡੀ ਸੀ ਲਾ ਚਫ ਗਮਰ ਗਈ ਆ ਠੀਕ ਹੈ ਜੀ ਅੱਛਾ ਵੀਰ ਮੋਲੇ ਦਾ ਕੀ ਕਰਦਾ ਮੋਲ ਵੀਰ ਜੀ ਦਾ ਲੋਕੀ ਦਾ ਹਸੇ ਨਾਮ ਦਾ ਕੰਮ ਕੀ ਦਾ ਆਪਾਂ ਕੋਹ ਨਹੀਂ ਜਿੱਦਾਂ ਵੀ ਆਈ ਉਦਾਂ ਜ ਨਹੀਂ ਜਰੀ ਠੀਕ ਹੈ 10000 ਰੁਪਇਆ 55000 ਹਾਂਜੀ ਕਿੰਨਾ ਕੁ ਮਾਨਤਨ ਹੋ ਸਕਦਾ ਮਾਨਤਨ ਕਰ ਦਾਂਗੇ 4000 5000 ਦੇ 51000 ਸ਼ਗਨ ਸਕੀਮ ਲਾ ਲਏ ਠੀਕ ਹੈ ਲੈ ਦੋਸਤੋ 55000 ਰੁਪਇਆ ਵੀਰ ਨੇ ਮੋਲ ਰੱਖਿਆ ਜੀ ਤੇ 51000 ਰੁਪਏ ਦੇ ਵਿੱਚੋਂ ਤੁਹਾਡੇ ਆਿਆਂ ਗਿਆ ਦਾ ਜਿਹੜਾ ਮਾਨਤਨ ਮੋਕੇ ਤੇ ਜਰੂਰ ਹੋਊਗਾ ਮੋਲੇ ਦੋਸਤੋ ਵੀਡੀਓ ਵਾਲੇ ਸਿੱਖ ਸਿਖਿਓ ਦੇ ਮੇਰੇ ਵੀਰ ਫੋਨ ਜਰੂਰ ਕਰਿਆ ਕਰੋ ਤੇ ਵੀਡੀਓ ਐਂਡ ਤੱਕ ਜਰੂਰ ਦੇਖਿਆ ਕਰੋ ਅਡਰੈਸ ਇੱਕ ਰੀਵੀਜ਼ ਦਾ ਮੈਂ ਫਿਰ ਬੋਲ ਦਿੰਨਾ ਪਿੰਡ ਨੱਥੂਚਾ ਤਾਹਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਮਲਕੀਤ ਸਿੰਘ ਨਾਂ ਵੀਰ ਦਾ ਤੇ ਫੋਨ ਨੰਬਰ ਵੀਰ ਇੱਕ ਰੀ ਫੇਰ ਬੋਲ ਦਿੰਦੀ ਹਾਂ ਫੋਨ ਨੰਬਰ ਆਪਣਾ ਵੀਰ ਜੀ 91496 ਹਾਂਜੀ 73301 ਠੀਕ ਹੈ ਜੀ ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਦਾ ਸਤਿ ਸ੍ਰੀ ਅਕਾਲ